ਸਾਡੇ ਜੋ 22 ਤਰੀਕ ਨੂੰ ਬਰਸਾਤ ਪਈ ਆ, ਉਹਦੇ ਨਾਲ ਬਹੁਤ ਨੁਕਸਾਨ ਹੋ ਗਿਆ ਸੀ। ਉਸ ਤੋਂ 2 ਦਿਨ ਬਾਅਦ ਵੀਰ ਜੀ ਇਹ khalsa aid ਵਾਲੇ ਸਾਡੇ ਪਿੰਡ ਪਹੁੰਚੇ, ਝੋਨੇ ਦਾ ਜਾਇਜ਼ਾ ਲਿਆ ਤੇ ਪੱਠਿਆਂ ਦਾ ਜਾਇਜ਼ਾ ਲਿਆ। ਝੋਨੇ ਦੀ ਹੁਣ ਇਹ ਪਨੀਰੀ ਦੀ ਗੱਲ ਕਰਦੇ ਵੀਰ ਕਹਿੰਦੇ ਅਸੀਂ ਤੁਹਾਨੂੰ ਪਹੁੰਚਦੀ ਜ਼ਰੂਰ ਕਰਾਂਗੇ। ਤੇ ਜਿਹੜੇ ਵੀਰਾਂ ਦੇ ਪਸ਼ੂ ਭੁੱਖੇ ਮਰਦੇ ਸੀ, ਪੱਠੇ ਜਮਾਂ ਖਤਮ ਹੋ ਗਏ ਸੀ। ਤਕਰੀਬਨ ਇੱਕ ਹਫ਼ਤਾ ਪਾਣੀ ਵਾਹਣਾਂ ਦੇ ਵਿੱਚ ਖੜ੍ਹਨ ਦੇ ਕਾਰਨ ਪੱਠੇ ਜਮਾਂ ਖਤਮ ਹੋ ਗਏ। ਇਹਨਾਂ ਵੀਰਾਂ ਨੇ ਅੱਜ ਮੱਕੀ ਦਾ ਅਚਾਰ ਸਾਡੇ ਪਿੰਡ ਪਹੁੰਚਦਾ ਕੀਤਾ। ਅਸੀਂ ਇਹਨਾਂ ਦਾ ਬਹੁਤ ਬਹੁਤ khalsa aid ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਆ ਕੇ ਸੇਵਾ ਕੀਤੀ ਆ। ਤੇ ਜਿਹੜੇ ਪਰਿਵਾਰਾਂ ਦੇ ਪੱਠੇ ਮਰੇ ਸੀ, ਉਹਨਾਂ ਨੂੰ ਤਕਰੀਬਨ ਪਸ਼ੂਆਂ ਦੇ ਹਿਸਾਬ ਨਾਲ ਇਹਨਾਂ ਨੇ ਅਚਾਰ ਪਹੁੰਚਦਾ ਕੀਤਾ ਵਾ। ਅਸੀਂ ਇਹਨਾਂ ਦਾ khalsa aid ਦਾ ਬਹੁਤ ਬਹੁਤ ਆਪਦੇ ਨਗਰ ਵੱਲੋਂ ਤੇ ਸਾਰੇ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਾਹਰਲੀਆਂ ਸੰਗਤਾਂ ਵੀ ਇਹਨਾਂ ਦਾ ਵੱਧ ਤੋਂ ਵੱਧ ਸਹਿਯੋਗ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।